ਉਹ ਕਹਿੰਦੇ ਵੀ ਜਾ ਜਿਹੜਾ ਕੁਝ ਕਰਨਾ ਕਰ ਲਓ, ਅਸੀਂ ਤੁਹਾਨੂੰ ਕੋਈ ਪੈਸੇ ਨਹੀਂ ਦਿੰਦੇ, ਨਾ ਤੁਹਾਨੂੰ ਦੇਗੇ ਟਰੈਕਟਰ।
ਕਿਹਨੇ ਕਹੀ ਇਹ ਗੱਲ ਜੀ?
ਇਹ ਜੇਠੂ ਕਹਿੰਦਾ ਕੋਈ ਹੈਗਾ ਇਹਦਾ ਯੂਨੀਅਨ ਦਾ ਮੈਂਬਰ ਹੈ, ਖੁਰਨੀ ਪ੍ਰਧਾਨ ਆ। ਉਸ ਤੋਂ ਬਾਅਦ ਦਾਨ ਸਰਪੰਚ ਕਹਿੰਦਾ ਵੀ ਮੈਂ ਕੀ ਕਰ ਸਕਦਾ। ਅਸੀਂ ਆ ਕੇ ਵੀਹ ਤਰੀਕ ਨੂੰ ਥਾਣਾ ਕੋਟ ਭਾਈ ਦਰਖਾਸਤ ਦੇ ਦਿੱਤੀ। ਯੂਨੀਅਨ ਨੇ ਉੱਤੇ ਵੀ ਸਾਨੂੰ ਸਿੱਧਾ ਹੀ ਜਵਾਬ ਦਿੱਤਾ, ਕਹਿੰਦੇ ਵੀ ਅਸੀਂ ਨਾ ਕੁਝ ਨਹੀਂ ਕਰਦਾਗਾ, ਜੇ ਸਾਡੇ ਤੇ ਕੋਈ ਕਾਰਵਾਈ ਕਰੂਗਾ ਤਾਂ ਕਰ ਲੇ, ਅਸੀਂ ਤਾਂ ਧਰਨਾ ਲਾ ਲਾਂਗੇ।
ਇਹ ਗੱਲ ਕਹੀ।
ਹਾਂਜੀ, ਤੇ ਉਹ ਜੋ ਮੁਲਾਜ਼ਮ ਹੈ ਅਕਸਰ ਹੁਣ ਪਤਾ ਹੀ ਹੈ ਜੀ ਧਰਨੇ ਤੋਂ ਹਰੇਕ ਡਰਦਾ, ਉਹਨਾਂ ਨੇ ਇਸ ਕਰਕੇ ਸਾਡੀ ਗੱਲ ਰਫੂ ਦਫੂ ਕਰਤੀ।
ਟਰੈਕਟਰ ਦਾ ਜਿਹੜਾ ਰੌਲਾ ਚੱਲ ਰਿਹਾ ਪਿਛਲੇ ਦਿਨਾਂ ਤੋਂ, ਕੱਲ ਵੀ ਇੱਕ ਵੀਡੀਓ ਦੇਖੀ ਸੀ, ਇਸ ਪਰਿਵਾਰ ਦਾ ਰੌਲਾ ਤੇ ਇਹਨਾਂ ਦੇ ਨਾਲ ਇਹਨਾਂ ਦੇ ਮੋਹਤਬਾਰ ਪਿੰਡ ਦੇ ਕੁਝ ਬੰਦੇ ਖੜੇ ਆ, ਪੂਰਾ ਮਾਮਲਾ ਉਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਸਰਬਜੀਤ ਸਿੰਘ ਜੀ।
ਕੀ ਰੌਲਾ ਕੀ ਹੈ ਜੀ ਟਰੈਕਟਰ ਦਾ?
ਮੈਂ ਜੀ ਟਰੈਕਟਰ ਵੇਚਿਆ ਘਰੋਂ।
ਕਿਹੜਾ ਟਰੈਕਟਰ ਜੀ?
ਅੱਠ ਸੌ ਪਚਵੰਜਾ ਪੰਜ ਮਾਡਲ ਆ ਜੀ।
ਜੀ। ਹੂੰ।
ਉਹ ਮੇਰੇ ਤੋਂ ਬੰਦੇ ਜੀ ਦਾਨ ਸਿੰਘ ਵਾਲੇ ਦੇ ਲੈ ਕੇ ਗਏ ਆ, ਭਲਾਈਆਂ ਦਾ ਬੰਦਾ ਦਲਾਲ ਆ ਵਿੱਚ।
ਕੀ ਨਾਮ ਆ ਦਲਾਲ ਦਾ ਜੀ?
ਲਖਵਿੰਦਰ ਸਿੰਘ ਜੀ।
ਜੀ, ਕਿੰਨਾ ਟਾਈਮ ਹੋ ਗਿਆ ਟਰੈਕਟਰ ਲੈ ਕੇ ਗਏ ਨੂੰ?
ਉਹ ਜੀ ਮੈਥੋਂ ਲੈ ਕੇ ਗਏ ਆ ਚੌਥੇ ਮਹੀਨੇ ਦੀ ਨੌਂ ਤਰੀਕ ਦਾ।
ਹੂੰ।
ਮੇਰੇ ਨਾਲ ਕਰਾਰ ਸੀਗਾ ਨਾ ਚੌਥੇ ਮਹੀਨੇ ਨੌਂ ਤਰੀਕ ਨੂੰ ਉਹਨੇ ਪੇਮੈਂਟ ਦੇਣੀ ਸੀ ਮੈਨੂੰ।
ਕਿੰਨੇ ਪੈਸੇ ਦਾ ਟਰੈਕਟਰ ਵੇਚਿਆ ਸੀ?
ਦੋ ਲੱਖ ਤੇ ਛੇ ਹਜ਼ਾਰ ਦਾ ਜੀ।
ਜੀ।
ਜਿਹਦੇ ਵਿੱਚੋਂ ਮੈਨੂੰ ਦਸ ਹਜ਼ਾਰ ਰੁਪਏ ਇੱਕ ਦਿਨ ਉਹ ਦੇ ਕੇ ਵੀਹ ਹਜ਼ਾਰ ਅਗਲੇ ਦਿਨ ਫੇਰ ਦੇ ਕੇ ਗਏ ਆ। ਤੀਹ ਹਜ਼ਾਰ ਮੇਰੇ ਨੂੰ ਸਾਈ ਆਈ ਆ, ਇੱਕ ਲੱਖ ਛਿਹੱਤਰ ਹਜ਼ਾਰ ਰੁਪਇਆ ਮੇਰਾ ਬਕਾਇਆ ਰਹਿੰਦਾ।
ਜੀ, ਕਰਾਰ ਕਦੋਂ ਦਾ ਕਰਕੇ ਗਏ ਸੀ?
ਉਹਨਾਂ ਨੇ ਮੇਰੇ ਨਾਲ ਕਰਾਰ ਸੀਗਾ ਜੀ ਨੌਂ ਅਪ੍ਰੈਲ ਦਾ।
ਹੂੰ।
ਨੌਂ ਅਪ੍ਰੈਲ ਦਾ ਕਰਾਰ ਸੀਗਾ। ਨੌਂ ਅਪ੍ਰੈਲ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਗਿਆ ਆਇਆ ਚੁੱਪ ਕਰਕੇ, ਮੁੜ ਕੇ ਮੇਰੇ ਨਾਲ ਆ ਸਰਪੰਚ ਸਾਹਿਬ ਖੜੇ ਆ, ਤਿੰਨ ਚਾਰ ਬੰਦੇ ਸੀ, ਅਸੀਂ ਦਾਨ ਸਿੰਘ ਵਾਲੇ ਉਹਨਾਂ ਦੇ ਪਿੰਡ ਗਏ।
ਹੂੰ।
ਪਹਿਲਾਂ ਇੱਕ ਵਾਰੀ ਘਰੇ ਗਏ, ਘਰੋਂ ਮੁੜਿਆ, ਘਰੋਂ ਬੁੜੀਆਂ ਕਹਿੰਦੀਆਂ ਬੰਦੇ ਹੈ ਨੀ ਗੇ, ਆ ਜਾਣ ਦਿਓ, ਕੋਈ ਨਹੀਂ ਅਸੀਂ ਮ, ਲਖਵਿੰਦਰ ਕੋਲੇ ਭੇਜਾਂਗੇ, ਭਲਾਈਆਂ ਨੇ ਤੁਹਾਡੀ ਪੇਮੈਂਟ ਦੇ ਦਿਆਂਗੇ।
ਹੂੰ।
ਪੰਜ ਚਾਰ ਦਿਨ ਫੇਰ ਉਡੀਕ ਕੇ ਅਸੀਂ ਵੀਹ ਕੁ ਤਰੀਕ ਤੇ ਅਠਾਰਾਂ ਕੁ ਤਰੀਕ ਦੇ ਲਗਭਗ ਅਸੀਂ ਦਾਨ ਸਿੰਘ ਵਾਲੇ ਫੇਰ ਗਏ ਕਾਰ ਤੇ।
ਹੂੰ।
ਤਿੰਨ ਚਾਰ ਬੰਦੇ ਪਿੰਡੋਂ ਸੀ ਮੇਰੇ ਨਾਲ, ਇੱਕ ਇਹ ਸਾਬਕਾ ਸਰਪੰਚ ਦਾ ਮੁੰਡਾ, ਇਹਨਾਂ ਨੂੰ ਮੈਂ ਨਾਲ ਲੈ ਕੇ ਅਸੀਂ ਗਏ ਸੁਬਾਹ ਸੁਬਾਹ, ਜਾ ਕੇ ਉੱਥੋਂ ਦੇ ਦਾਨ ਸਿੰਘ ਵਾਲੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਇਹ ਗੱਲ ਗਲਤ ਹੈ, ਅਸੀਂ ਉਹਨਾਂ ਨੂੰ ਬੁਲਾਵਾਂਗੇ, ਸੱਦਾਂਗੇ। ਸਰਪੰਚ ਨੇ ਫੋਨ ਫਾਨ ਕੀਤੇ, ਸਰਪੰਚ ਦੇ ਘਰੇ ਨਾ ਗਏ ਦਾਨ ਸਿੰਘ ਵਾਲੇ।
ਹੂੰ।
ਉਸ ਤੋਂ ਬਾਅਦ ਦਾਨ ਸਰਪੰਚ ਕਹਿੰਦਾ ਵੀ ਮੈਂ ਕੀ ਕਰ ਸਕਦਾ, ਅਸੀਂ ਆ ਕੇ ਵੀਹ ਤਰੀਕ ਨੂੰ ਥਾਣਾ ਕੋਟ ਭਾਈ ਦਰਖਾਸਤ ਦੇ ਦਿੱਤੀ।
ਹੂੰ।
ਦਰਖਾਸਤ ਦੇ ਦਿੱਤੀ, ਦਰਖਾਸਤ ਤੇ ਕਈ ਦਿਨਾਂ ਵੱਲ ਨਾ ਹੋਇਆ, ਪੰਜਾਂ ਸੱਤਾਂ ਦਿਨਾਂ ਮਗਰੋਂ ਇਹਨਾਂ ਨੇ ਉਹਨਾਂ ਨੂੰ ਸੱਦਿਆ, ਲਖਵਿੰਦਰ ਨੂੰ ਸੱਦਿਆ, ਸ- ਦਾਨ ਸਿੰਘ ਵਾਲਿਆਂ ਨੂੰ ਸੱਦਿਆ, ਸਾਡਾ ਕੋਈ ਫੈਸਲਾ ਨਾ ਹੋਇਆ।
ਹੂੰ। ਹੂੰ। ਹੂੰ।
ਉਹ ਕਹਿੰਦੇ ਉਹਨਾਂ ਨੇ ਅਸੀਂ ਕਿ ਟਰੈਕਟਰ ਗਾਂ ਜੇਠੂ ਕੀ ਵੇਚਤਾ।
ਹੂੰ।
ਉਹ ਤਾਂ ਕਹਿੰਦੇ ਸਾਡਾ ਭਾਣਜਾ ਲੈ ਕੇ ਗਿਆ, ਪਰ ਸਾਨੂੰ ਨਹੀਂ ਪਤਾ ਵੇਚਤਾ ਕਿ ਉਹਨਾਂ ਦਾ ਭਾਣਜਾ ਕਿ ਕੀ ਹੈ।
ਹੂੰ।
ਉਹਨਾਂ ਨੂੰ ਅੱਗੇ ਅਸੀਂ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਨੇ ਟਾਈਮ ਲੈ ਲਿਆ ਸੋਮਵਾਰ ਦਾ।
ਹੂੰ।
ਸੋਮਵਾਰ ਨੂੰ ਜੀ ਅਸੀਂ ਫੇਰ ਥਾਣੇ ਇਕੱਠੇ ਹੋਏ, ਉੱਥੇ ਜੇਠੂ ਕੇ ਦੇ ਬੰਦੇ ਆ ਗਏ ਯੂਨੀਅਨ ਉਗਰਾਹਾਂ ਦੇ, ਪੰਜ ਛੇ ਬੰਦੇ ਸੀ, ਸਾਡੇ ਪਿੰਡ ਦੇ ਮੇਰੇ ਨਾਲ ਪੰਦਰਾਂ ਸੋਲਾਂ ਬੰਦੇ ਸੀ, ਕੁਛ ਇੱਕ ਸਾਡੇ ਸਿੱਧੂਪੁਰ ਦੇ ਜਥੇਬੰਦੀ ਆ ਸਾਡੇ ਪਿੰਡ, ਉਹਦੇ ਮੈਂਬਰ ਸੀ ਮੇਰੇ ਨਾਲ ਤਿੰਨ ਚਾਰ।
ਹੂੰ। ਹੂੰ। ਹੂੰ।
ਅਸੀਂ ਉਹਨਾਂ ਨੂੰ ਉੱਥੇ ਜਾ ਕੇ ਥਾਣੇ ਕੋਲੇ ਅਮ, ਛੋਟਾ ਥਾਣੇਦਾਰ ਬਲਦੇਵ ਸਿੰਘ, ਉਹਨਾਂ ਕੋਲੇ ਬਹਿ ਕੇ ਕਾਰੀ ਕਰਿਆ।
ਹੂੰ।
ਉਹ ਕਹਿੰਦੇ ਵੀ ਜਾ ਜਿਹੜਾ ਕੁਛ ਕਰਨਾ ਕਰ ਲਓ, ਅਸੀਂ ਤੁਹਾਨੂੰ ਕੋਈ ਪੈਸੇ ਨਹੀਂ ਦਿੰਦੇ, ਨਾ ਤੁਹਾਨੂੰ ਦੇਗੇ ਟਰੈਕਟਰ।
ਹੂੰ। ਕਿਹਨੇ ਕਹੀ ਇਹ ਗੱਲ ਜੀ?
ਇਹ ਜੇਠੂ ਕਹਿੰਦਾ ਕੋਈ ਹੈਗਾ ਇਹਦਾ ਯੂਨੀਅਨ ਦਾ ਮੈਂਬਰ ਹੈ, ਖੁਰਨੀ ਪ੍ਰਧਾਨ ਹੈ, ਅਸੀਂ ਨਹੀਂ ਜਾਣਦੇ ਇਸ ਚੀਜ਼ ਨੂੰ, ਨਾ ਮੈਨੂੰ ਉਹਦਾ ਨਾਮ ਪਤਾ।
ਹੂੰ
ਬੰਦੇ ਵੈਸੇ ਜੇਠੂ ਕਹਿੰਦੇ ਸੀਗੇ, ਪੰਜ ਛੇ ਬੰਦੇ ਸੀ।
ਹੂੰ ਹੂੰ
ਉਥੋਂ ਜੀ ਸਾਡੀ ਕਾਰੀ ਤਤਕਾਰ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ, ਮੇਰੇ ਪਿੰਡ ਵਾਲਿਆਂ ਨਾਲ ਵੀ ਹੋਈ, ਮੇਰੇ ਨਾਲ ਜਿਹੜੇ ਬੰਦੇ ਗਏ ਸੀ ਉਹਨਾਂ ਨਾਲ ਵੀ ਹੋਈ।
ਹੂੰ
ਸਾਡੇ ਸਿੱਧੂਪੁਰ ਵਾਲੇ ਦਾ ਜਥੇਦਾਰ ਹੈ
ਹੂੰ
ਕੁਲਦੀਪ ਸਿੰਘ, ਉਹਦੇ ਨਾਲ ਵੀ ਬਹਿਸਬਾਜ਼ੀ।
ਹੂੰ
ਉਹ ਕਹਿੰਦਾ ਵੀ ਆਪਾਂ ਯੂਨੀਅਨ ਯੂਨੀਅਨ ਇਹ ਕਾਹਦੇ ਵਾਸਤੇ ਹੁੰਦੀਆਂ, ਜੇ ਆਪਾਂ ਕਿ ਆਪਾਂ ਫੈਸਲਾ ਨਹੀਂ ਕਰਾ ਸਕਦੇ, ਆਪਾਂ ਪੈਸੇ ਥੋੜ੍ਹਾ ਨਪਾਉਣੇ ਆ।
ਹੂੰ ਹੂੰ
ਉਹਨਾਂ ਨੇ ਕਈ ਗੱਲਾਂ ਕੀਤੀਆਂ ਜਾਣੀ ਦੀ, ਉਹ ਕਹਿੰਦੇ ਵੀ ਜਾਂ ਜਿੰਨੇ ਮਰਜ਼ੀ ਕਰ ਲਓ, ਅਸੀਂ ਨਹੀਂ ਦਿੰਦੇ ਕੁਛ ਵੀ।
ਹੂੰ
ਇੱਥੋਂ ਉਹ ਭੱਜ ਗਏ। ਉਸ ਤੋਂ ਬਾਅਦ ਅਸੀਂ ਫੇਰ ਗਏ ਬਲਦੇਵ ਸਿੰਘ ਕੋਲੇ ਵੀ ਇਹਦਾ ਕੀ ਕੋਈ ਹੱਲ ਦਾ, ਸਾਡੀ ਦਰਖਾਸਤ ਦਾ ਸਿਰੇ ਲਾਓ।
ਹੂੰ
ਇਹਨਾਂ ਨੇ ਕੀ ਕੀਤਾ ਜੀ, ਚੱਕ ਚਕਾ ਕੇ ਕਹਿ ਕੇ ਵੀ ਨਾ ਆਇਆ ਇਹ, ਉਹ ਤਾਂ ਨਾ ਜੇਠੂ ਵਾਲੇ ਆਏ ਨਾ ਦਾਨ ਸਿੰਘ ਵਾਲੇ, ਕਿਉਂ ਸਾਡਾ ਜੇਠੂ ਦਾ ਮਸਲਾ ਹੀ ਕੋਈ ਨਹੀਂ ਸੀ, ਸਾਡਾ ਦਾਨ ਸਿੰਘ ਵਾਲਾ ਦਾਨ ਸਿੰਘ ਵਾਲੇ ਆਏ ਨਹੀਂ।
ਹੂੰ ਹੂੰ ਹੂੰ
ਜਦੋਂ ਨਾ ਆਏ ਉਹਨਾਂ ਨੇ ਕੀ ਕੀਤਾ, ਇਹਨੂੰ ਲਖਵਿੰਦਰ ਨੂੰ ਸੱਦਿਆ ਜਿਹੜਾ ਦਲਾਲ ਆ ਸਾਨੂੰ, ਜੋ ਕਹਿੰਦਾ ਵੀ ਹਾਂ ਮੈਂ ਇਹਨਾਂ ਦਾ ਟਰੈਕਟਰ ਵੇਚਿਆ, ਮੈਂ ਦਲਾਲੀ ਲਈ ਹੈ, ਤੀਹ ਹਜ਼ਾਰ ਇਹਨਾਂ ਮਨੀ ਆਇਆ, ਇੱਕ ਲੱਖ ਛਿਹੱਤਰ ਹਜ਼ਾਰ ਰੁਪਈਆ ਇਹਨਾਂ ਦਾ ਦੇਣਾ ਹੈ।
ਹੂੰ ਹੂੰ ਹੂੰ
ਪੰਜ ਮਈ ਤੱਕ ਮੈਂ ਜਾਂ ਤਾਂ ਇਹਨਾਂ ਨੂੰ ਟਰੈਕਟਰ ਦੇ ਦੂੰਗਾ ਜਾਂ ਉਹਨਾਂ ਤੋਂ ਮੈਂ ਪੈਸੇ ਲਿਆ ਕੇ ਦੇ ਦੂੰਗਾ, ਮੈਂ ਉਹਨਾਂ ਨੂੰ ਕਹਿ ਕੇ ਆਪੇ ਲਿਆਉਂ ਥਾਣੇ।
ਦਲਾਲ ਨੇ ਇਹ ਗੱਲਾਂ ਪੁਲਿਸ ਦੇ ਮੂੰਹ ਤੇ ਕਹੀਆਂ?
ਹਾਂਜੀ, ਪੁਲਿਸ ਦੇ ਮੂੰਹ ਤੇ ਕਹੀਆਂ, ਸਾਡੀ ਪੁਲਿਸ ਦੇ ਮੂੰਹ ਤੇ ਲਿਖਤ ਵੀ ਹੋਈ ਹੈ।
ਇਕਰਾਰਨਾਮਾ।
ਹਾਂਜੀ, ਇਹ ਪੁਲਿਸ ਦੇ ਮੂੰਹ ਤੇ ਲਿਖਤ ਹੋਈ ਹੈ। ਸਾਡੇ ਪਿੰਡ ਦੇ ਬੰਦੇ ਆ, ਉਹ ਆਵੇ ਉਹਦੇ ਨਾਲ ਦੇ ਬੰਦੇ ਆ, ਲਖਵਿੰਦਰ ਸਿੰਘ ਆ ਜੀ, ਇੱਕ ਪੰਮਾ ਸਾਹਿਬ ਚੰਦੋਂ, ਇੱਕ ਇੱਥੇ ਕੋਟ ਭਾਈ ਤੋਂ ਆ ਜੀ ਬੰਦਾ।
ਹੂੰ ਹੂੰ ਇਹ ਇਹ ਆ ਜਿਹੜੇ ਇਹ ਦਲਾਲ ਦੇ ਨਾਲ ਦੇ ਬੰਦੇ ਆ, ਤੇ ਆ ਉਹਨਾਂ ਦੇ ਨਾਲ ਦੇ ਬੰਦੇ ਆ, ਆ ਤੁਹਾਡੇ ਨਾਲ ਦੇ ਬੰਦੇ ਆ।
ਇਹ ਦਲਾਲ ਨਾਲ ਦੇ ਆ। ਆ ਨਹੀਂ, ਇਹ ਇਹ ਸਾਡੇ ਨਾਲ ਦੇ ਆ ਜੀ, ਆ ਬਾਹਰ ਖੜੇ ਸਾਰੇ ਬੰਦੇ ਇੱਥੇ ਹਾਜ਼ਰ ਆ ਇੱਥੇ ਮੌਕੇ।
ਇਕਰਾਰਨਾਮਾ ਜਿਹੜਾ ਹੋਇਆ ਸੀਗਾ ਆ ਤੁਸੀਂ ਦੇਖ ਸਕਦੇ ਹੋ, ਜਿਹੜਾ ਉਹਦੇ ਕੋਟ ਭਾਈ ਥਾਣੇ ਦੇ ਵਿੱਚ ਹੋਇਆਗਾ, ਤੇ ਇਹਦੇ ਵਿੱਚ ਇਹ ਹੈਗਾ ਜਿਹੜਾ ਟਰੈਕਟਰ ਜਿਨ੍ਹਾਂ ਨੇ ਵੇਚਿਆ ਉਸ ਧਿਰ ਦੇ ਸਾਈਨ ਆ, ਤੇ ਇਹ ਹੈਗਾ ਲਖਵਿੰਦਰ ਸਿੰਘ ਜਿਹੜਾ ਦਲਾਲ ਆ ਉਹਦੇ ਨਾਲ। ਇਹਦੇ ਵਿੱਚ ਇਹਨਾਂ ਨੇ ਇਹ ਜ਼ਿਕਰ ਕੀਤਾ ਵਾ, ਦੋਨਾਂ ਦਾ ਰਾਜੀਨਾਮਾ ਇਹ ਹੋਇਆ ਵਾ ਸੀ ਜੀ ਕਿ ਪੰਜ ਪੰਜ ਦੋ ਹਜ਼ਾਰ ਪੱਚੀ ਨੂੰ ਦਵਿੰਦਰ ਸਿੰਘ ਹੋਰਾਂ ਪਾਸੋਂ ਜਿਹੜੀ ਬਣਦੀ ਰਕਮ ਉਹ ਲਿਆ ਕੇ ਦੇਵੇਗਾ, ਜੇ ਵਾਪਸ ਨਹੀਂ ਹੁੰਦੀ ਤਾਂ ਲਖਵਿੰਦਰ ਸਿੰਘ ਦਲਾਲ ਟਰੈਕਟਰ ਸਵਰਾਜ ਉਕਤ ਅੱਠ ਸੌ ਪਚਵੰਜਾ ਵਾਪਸ ਕਰਾਉਣ ਦਾ ਜ਼ਿੰਮੇਵਾਰ ਹੋਵੇਗਾ। ਫੈਸਲਾ ਦੋਵਾਂ ਧਿਰਾਂ ਨੂੰ ਮਨਜ਼ੂਰ ਹੈ। ਜੇਕਰ ਇਕਰਾਰਨਾਮੇ ਮੁਤਾਬਕ ਟਰੈਕਟਰ ਜਾਂ ਪੈਸੇ ਵਾਪਸ ਨਾ ਹੋਏ ਤਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ। ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਉਸ ਤੋਂ ਬਾਅਦ ਜੀ ਪੁਲਿਸ ਨੇ ਯੂਨੀਅਨ ਆ ਕੇ ਕਹਿੰਦੇ ਵੀ ਅਸੀਂ ਧਰਨਾ ਲਾਵਾਂਗੇ। ਉਸ ਤੋਂ ਬਾਅਦ ਫੇਰ ਸੱਦਿਆ ਸਾਨੂੰ, ਆਹ ਦਸ ਬਾਰਾਂ ਮਈ ਦੀ ਗੱਲ ਹੋਣੀ ਆ, ਉਦੋਂ ਸਾਨੂੰ ਸੱਦਿਆ, ਅਸੀਂ ਇਕੱਠੇ ਹੋਏ।
ਹੂੰ ਹੂੰ
ਮੈਂ ਵੀ ਪਿੰਡੋਂ ਵੈਨ ਭਰ ਕੇ ਲਗਿਆ, ਪੰਦਰਾਂ ਵੀਹ ਬੰਦੇ ਲੈ ਕੇ ਗਿਆ, ਉੱਥੇ ਅਸੀਂ ਇਕੱਠੇ ਹੋਏ।
ਹੂੰ
ਯੂਨੀਅਨ ਨੇ ਉੱਥੇ ਵੀ ਸਾਨੂੰ ਸਿੱਧਾ ਹੀ ਜਵਾਬ ਦਿੱਤਾ, ਕਹਿੰਦੇ ਵੀ ਅਸੀਂ ਨਾ ਕੁਛ ਨਹੀਂ ਕਰਦਾਗਾ, ਜੇ ਸਾਡੇ ਤੇ ਕੋਈ ਕਾਰਵਾਈ ਕਰੂਗਾ ਤਾਂ ਕਰ ਲੇ, ਅਸੀਂ ਤਾਂ ਧਰਨਾ ਲਾ ਲਾਂਗੇ।
ਹੂੰ ਇਹ ਗੱਲ ਕਹੀ ਹੈ।
ਹਾਂਜੀ, ਤੇ ਉਹ ਜੋ ਮੁਲਾਜ਼ਮ ਹੈ ਅਕਸਰ ਹੁਣ ਪਤਾ ਹੀ ਆ ਜੀ ਧਰਨੇ ਤੋਂ ਹਰੇਕ ਡਰਦਾ, ਉਹਨਾਂ ਨੇ ਇਸ ਕਰਕੇ ਸਾਡੀ ਗੱਲ ਰਫੂ ਦਫੂ ਕਰਤੀ।
ਹੂੰ ਹੂੰ
ਅਸੀਂ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮਿਲੇ gidderbaha, ਡੀਐਸਪੀ ਸਾਹਿਬ ਕੋਲੇ ਡੀਐਸਪੀ ਸਾਹਿਬ ਨੇ ਵੀ ਫੋਨ ਕੀਤਾ, ਪਰ ਸਾਡਾ ਹਜੇ ਤੱਕ ਕੁਛ ਨਹੀਂ ਬਣਿਆ।
ਹੂੰ ਹੂੰ ਉਰੇ ਆਓ ਜੀ। ਕੀ ਨਾਮ ਆ ਤੁਹਾਡਾ ਜੀ?
ਗੁਰਤੇਜ ਸਿੰਘ।
ਤੁਸੀਂ ਜਾਂਦੇ ਰਹੇ ਹੋ ਰੌਲੇ 'ਚ?
ਜਾਂਦੇ ਰਹੇ।
ਕੀ ਗੱਲਬਾਤ ਹੋਈ ਇਹਨਾਂ ਦੀ, ਕੀ ਨਿਬੜਿਆ ਉੱਥੇ?
ਗੱਲ ਕੁਛ ਨਹੀਂ, ਬਸ ਕੇਰਾਂ ਤੁਹਾਡੇ ਕੋਲੇ ਲਿਖਤ ਦੇ ਮੁਤਾਬਕ ਕੇਰਾਂ ਕਹਿੰਦਾ ਮੈਂ ਦੇ ਦੂੰਗਾ, ਮੁੜ ਕੇ ਫੇਰ ਨਹੀਂ ਦੁਬਾਰਾ ਇਹਨਾਂ ਦੀ ਯੂਨੀਅਨ ਵਾਲਿਆਂ ਨੇ ਆ ਕੇ ਉਹਨਾਂ ਨੇ ਜਵਾਬ ਹੀ ਚੱਟਾ ਦੇਤਾ ਵੀ ਅਸੀਂ ਕੋਈ ਪੈਸਾ ਨਾ ਅੱਜ ਦੇਗੇ ਤੇ ਨਾ ਕੱਲ੍ਹ ਦੇਗੇ।
ਹੂੰ। ਜੀ। ਉਸ ਤੋਂ ਬਾਅਦ ਕੋਈ
ਉਦੋਂ ਬਾਅਦ ਤਾਂ ਉਦੋਂ ਗਾਂਹ ਵਾਲਾ ਸਰਪੰਚ ਆ ਜਿਹੜਾ, ਉਹ ਤਾਂ ਸਿੱਧਾ ਹੀ ਕਹਿੰਦਾ ਮੇਰੇ ਘਰੇ ਖੜਾ ਆ ਜਾਓ ਜੀ, ਜਿਹਨੇ ਲੈਣਾ, ਨਹੀਂ ਦਿੰਦੇ ਸੀ।
ਕਿਹੜਾ ਸਰਪੰਚ ਕਹਿੰਦਾ ਜੀ?
ਉੱਥੋਂ ਦਾ ਜੇਠੂ ਕਹਿੰਦਾ।
ਜੇਠੂ ਗਿਆ।
ਇਹ ਗੱਲ ਕਹੀ ਹੈ ਸਰਪੰਚ ਸਾਹਿਬ ਜੀ?
ਇਹ ਗੱਲ ਕਹਿ ਕੇ ਗਏ। ਹਾਂ ਹਾਂ ਕਹਿ ਕੇ ਗਿਆ, ਨਸ਼ਰੀ ਠੰਡਰ ਦੇ ਮੂੰਹ ਤੇ ਕਹਿ ਕੇ ਗਿਆ ਉਹਦਾ ਕਿ ਮੇਰੇ ਘਰੇ ਖੜਾ, ਨਹੀਂ ਦਿੰਦੇ।
ਜੀ, ਇਹ ਜੇਠੂ ਕੇ ਸਰਪੰਚ ਨੇ ਗੱਲ ਕਹੀ ਹੈ।
ਹਾਂ ਹਾਂ ਜੇਠੂ ਕਹਿੰਦਾ।
ਅੱਛਾ, ਸ- ਫਿਰ ਦਲਾਲ ਨੇ ਹੁਣ ਕੀ ਤੁਹਾਡੀ ਦਲਾਲ ਨਾਲ ਗੱਲ ਹੋਈ ਆ ਉਸ ਤੋਂ ਬਾਅਦ ਕੋਈ?
ਕੋਈ ਸਾਡਾ ਫੋਨ ਹੀ ਨਹੀਂ ਚੱਕ ਰਿਹਾ, ਨਾ ਸਾਨੂੰ ਮਿਲ ਰਿਹਾ।
ਨਾ ਮਿਲਦਾ ਨਾ ਫੋਨ।
ਪਿੰਡ ਵੀ ਨਹੀਂ ਮਿਲਦਾ, ਗਏ ਹੋ ਕਦੇ ਹੁਣ?
ਹਾਂਜੀ, ਪਿੰਡ ਘਰੇ ਤਿੰਨ ਚਾਰ ਵਾਰੀ ਜਾਏ, ਨਹੀਂ ਗਏ।
ਹੂੰ। ਉਹਦੇ ਜਿਹੜੇ ਨਾਲ ਦੇ ਬੰਦੇ ਸੀ ਆ ਲਿਖਿਆ ਉਹਨਾਂ ਦੇ ਫੋਨ ਨੰਬਰ, ਉਹਨਾਂ ਨਾਲ ਗੱਲ ਕੀਤੀ ਹੈ ਤੁਸੀਂ ਕੋਈ? ਆ ਜਿਹੜੇ
ਉਹਨਾਂ ਨਾਲ ਆ ਪੰਮਾ ਸਿੰਘ ਨਾਲ ਦੋ ਹੀ, ਉਹ ਪੰਮਾ ਸਿੰਘ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਵੀ ਉਹ ਮੈਂ ਤਾਂ ਆਪ ਆਇਆ ਘਰੇ, ਉਹਦਾ ਬੰਦਾ ਇੱਥੇ ਆਉਂਦਾ ਹੀ ਨਹੀਂਗਾ।
ਦੋ ਹੀ ਬੰਦੇ ਸੀ ਉਹ ਤਾਂ।
ਇਹ ਗੱਲ ਕਹੀ ਹੈ।
ਹਾਂਜੀ, ਉਹਨੇ ਸਾਨੂੰ ਇਹ ਗੱਲ ਕਹੀ ਹੈ। ਆ ਸਾਡੇ ਪ੍ਰਧਾਨ ਆ, ਇਹਨਾਂ ਨੂੰ ਪੁੱਛ ਲਓ, ਇਹਨੇ ਵੀ ਨਾਲ ਸੀ ਇਹਨਾਂ ਦਾ।
ਆਹ ਕੁਲਦੀਪ ਆ ਨਾਲ ਗਿਆ।
ਆਜੋ ਬਾਬਾ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਖਾਲਸਾ ਜੀ।
ਕੀ ਇਹ ਚ ਰੌਲਾ ਕੀ ਪਿਆ ਹੁਣ, ਕਿੰਨੀ ਕੁ ਗੱਲ ਅੱਗੇ ਗਈ ਆ, ਜਾਂ ਉੱਥੋਂ ਦੇ ਪੰਚਾਇਤ ਜਿਵੇਂ ਇਹ ਦੱਸਦੇ ਆ ਵਾਕਈ ਇਦਾਂ ਹੀ ਹੋਇਆ ਵੀ ਜਾਂ ਜੇਠੂ ਦੇ ਸਰਪੰਚ ਨੇ ਇਹ ਗੱਲ ਕਹੀ ਜਾਂ ਪੁਲਿਸ ਨੇ ਨਹੀਂ ਕੋਈ ਕਾਰਵਾਈ ਕੀਤੀ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਕਿਸਾਨ ਦੀ ਮਦਦ ਵਾਸਤੇ ਆਏ ਆ।
ਜੀ।
ਮੈਂ ਕਹਿੰਦਾ ਵੀ ਸੱਚ ਜ਼ਰੂਰ ਵਿਖਾਇਓ ਇੱਕ ਵਾਰੀ ਤੁਸੀਂ।
ਹੂੰ।
ਹੁਣ ਇੱਕ ਕਿਸਾਨ ਨੇ ਆਪਦੇ ਘਰੋਂ ਟਰੈਕਟਰ ਤਰਾਇਆ ਜੀ, ਹੈਂ ਟਰੈਕਟਰ ਦੋ ਲੱਖ ਤੇ ਛੇ ਹਜ਼ਾਰ ਰੁਪਏ ਦਾ ਉਹ ਟਰੈਕਟਰ ਆ, ਤੀਹ ਹਜ਼ਾਰ ਰੁਪਇਆ ਟੋਟਲ ਇਹਨਾਂ ਦਾ ਆਇਆ, ਇੱਕ ਲੱਖ ਛਿਹੱਤਰ ਹਜ਼ਾਰ ਉਹਨਾਂ ਕੰਨੀ ਬਾਕੀ ਆ।
ਹੂੰ। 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 ਹੂੰ।
ਹੁਣ ਉਹ ਇੱਕ ਲੱਖ ਛਿਹੱਤਰ ਹਜ਼ਾਰ ਰੁਪਇਆ ਦੇ ਜਾਣ ਤੇ ਕਾਪੀ ਲੈ ਜਾਣਗੇ।
ਹੂੰ।
ਜੇ ਉਹ ਕਹਿੰਦਾ ਵੀ ਪੈਸੇ ਦਿੱਤੇ ਆ, ਫਿਰ ਕਾਪੀ ਕਿਉਂ ਨਹੀਂ ਲੈ ਕੇ ਗਏ?
ਜੀ।
ਜੇ ਉਹ ਕਹਿੰਦੇ ਵੀ ਕਾਪੀ ਅਸੀਂ ਨਹੀਂ ਦਿੱਤੀ, ਚਲੋ ਮੰਨਦੇ ਆ, ਉਹ ਕਹਿੰਦੇ ਵੀ ਕਾਪੀ ਨਹੀਂ ਦਿੱਤੀ, ਤਾਂ ਉਹ ਸਹੁੰ ਪਾ ਦੇਣ, ਜਿੱਥੇ ਮਰਜ਼ੀ ਖੜ ਕੇ ਉਹ ਪੈਸੇ ਰੱਖ ਦੇਣ, ਸੱਚਾ ਬੰਦਾ ਚੱਕੂਗਾ ਜੀ, ਚੱਕੂਗਾ ਨਾ।
ਹੂੰ। ਹੂੰ। ਚੱਕੂਗਾ। ਹੂੰ।
ਹੁਣ ਉਹ ਸੱਠ ਹਜ਼ਾਰ ਰੁਪਏ ਦਾ ਜਿਹੜਾ ਰੌਲਾ ਪਾਉਂਦੇ ਆ, ਉਹ ਇੱਕ ਹੋਰ ਟਰੈਕਟਰ ਵੇਚਿਆ ਉਹਨਾਂ ਨੂੰ, ਡੀ ਆਈ ਟਰੈਕਟਰ ਪਹਿਲਾਂ ਦਾ, ਉਹ ਪਹਿਲਾਂ ਦੀ ਗੱਲ ਆ।
ਹੂੰ। ਹੂੰ।
ਜਿਹੜੇ ਇਹ ਸੱਠ ਹਜ਼ਾਰ ਰੁਪਈਆ ਪਾਉਂਦੇ ਆ ਨਾ, ਤੁਸੀਂ ਵੀਡੀਓ 'ਚ ਵੇਖ ਕੇ ਉਹ ਦਲਾਲ ਬੋਲਦਾ, ਤਾਂ ਉਹ ਪਹਿਲਾਂ ਵਾਲੇ ਟਰੈਕਟਰ ਦੀ ਗੱਲ ਆ।
ਹੂੰ। ਹੂੰ।
ਇਹ ਟਰੈਕਟਰ ਦਾ ਸੌਦਾ ਜਿਹੜਾ ਉਹ ਵੱਖਰਾ ਸੌਦਾ।
ਜੀ।
ਹਾਂਜੀ, ਸੋ ਰੌਲਾ ਇਹੀ ਹੈਗਾ ਵੀ ਪੈਸੇ ਉਹ ਦੇਣਾ ਨਹੀਂ ਚਾਹੁੰਦੇ, ਦਲਾਲ ਸੰਨੇ ਸੰਨ ਦੋਨੇ ਧਿਰਾਂ ਨੂੰ ਖਰਾਬ ਕਰੀ ਜਾਂਦਾ, ਜਿਹਨੇ ਲਿਆ ਉਹਨਾਂ ਨੂੰ ਵੀ ਤੇ ਜਿਹਨੇ ਵੇਚਿਆ ਉਹਨਾਂ ਨੂੰ ਵੀ।
ਜੀ। ਹੂੰ।
ਲੈਣ ਵਾਲਿਆਂ ਦੀ ਗਲਤੀ ਇਹ, ਜੇ ਹੁਣ ਝੰਡਾ ਸਿੰਘ ਜੇਠੂ ਕਿਆਣਾ ਬੋਲਦਾ ਕਿ ਇਹ ਨਹੀਂ ਦਿੰਦੇ ਆ, ਤੁਸੀਂ ਤਾਂ ਦਲਾਲ ਤੋਂ ਲੈ ਲਓ।
ਹੂੰ। ਹੂੰ।
ਕਿ ਉਹ ਜੇ ਆਪਦੇ ਆਪ ਨੂੰ ਪ੍ਰਧਾਨ ਮੰਨਦਾ ਕਿ ਹਾਂ ਮੈਂ ਪ੍ਰਧਾਨ ਆ, ਯੂਨੀਅਨਾਂ ਦਾ ਕੰਮ ਕੀ ਹੁੰਦਾ? ਪੈਸੇ ਮੁਕਰਾਉਣਾ ਹੁੰਦਾ ਜਾਂ ਰੌਲਾ ਪਾਉਣਾ ਹੁੰਦਾ ਜਾਂ ਨਿਬੇੜਨ ਦਾ ਹੁੰਦਾ।
ਹੂੰ। ਹੂੰ, ਨਿਬੇੜਨੇ ਹੁੰਦੇ।
ਦੋਨੇ ਧਿਰਾਂ ਨੂੰ, ਚਾਹੇ ਕਿੰਨੀਆਂ ਵੀ ਧਿਰਾਂ ਵਿੱਚ ਸਣੇ ਦਲਾਲ, ਸਾਰਿਆਂ ਨੂੰ ਇੱਕ ਥਾਂ ਤੇ ਬਿਠਾ ਕੇ ਕੀ ਉਹਨਾਂ ਦਾ ਫੈਸਲਾ ਨਹੀਂ ਹੋ ਸਕਦਾ?
ਹੂੰ। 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 ਬਿਲਕੁਲ ਹੋ ਸਕਦੇ।
ਇਹ ਥੋੜ੍ਹੀ ਆ ਵੀ ਪੁਲਿਸ ਵਾਲਿਆਂ ਨੂੰ ਪੈਸੇ ਦੇ ਦਿਓ, ਉਹ ਤੋਂ ਫੋਨ ਕਰਾ ਦਾ ਜੀ, ਕਿੰਨਾ ਕੁ ਟਾਈਮ ਐ ਨਿਕਲੂਗਾ?
ਹੂੰ।
ਆਖਰ ਨੂੰ ਸੱਚ ਤਾਂ ਸਾਹਮਣੇ ਆਉਣਾ ਹੀ ਆਉਣਾ।
ਹੂੰ।
ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਜਨਤਾ ਨੂੰ, ਮੈਂ ਲੋਕਾਂ ਨੂੰ, ਕਿਸਾਨਾਂ ਨੂੰ ਤੇ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇੱਕ ਕਿਸਾਨ ਦੀ ਕਿਤੇ ਵੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਹੂੰ। ਹੂੰ। ਹੂੰ।
ਇੱਕ ਬੰਦੇ ਨੇ ਦੋ ਲੱਖ ਛੇ ਹਜ਼ਾਰ ਦਾ ਟਰੈਕਟਰ ਵੇਚਤਾ, ਇੱਕ ਲੱਖ ਛਿਹੱਤਰ ਹਜ਼ਾਰ ਰੁਪਈਏ ਨੂੰ ਉਹ ਤਰਸਦਾ ਫਿਰਦਾ।
ਹੂੰ। ਹੂੰ।
ਰੋਜ਼ ਇੰਨੇ ਬੰਦੇ ਲਿਜਾਣੇ ਕੋਈ ਸੌਖੀ ਗੱਲ ਨਹੀਂ ਹੁੰਦੀ ਜੀ।
ਬਿਲਕੁਲ।
ਇੱਕ ਪ੍ਰਾਹੁਣਾ ਅਜੇ ਸੰਭਾਲਣਾ ਔਖਾ ਹੋ ਜਾਂਦਾ, ਵੀਹ ਵੀਹ ਬੰਦੇ ਰੋਜ਼ ਇਹ ਲੈ ਕੇ ਜਾਂਦੇ ਆ ਥਾਣੇ 'ਚ, ਉਹਨਾਂ ਨੂੰ ਕੋਈ ਸ਼ਰਮ ਹੀ ਨਹੀਂ।
ਹੂੰ। ਹੂੰ।
ਜੇ ਕੋਈ ਉਹਨਾਂ ਨੂੰ ਲੱਗਦਾ ਵੀ ਹਾਂ ਅਸੀਂ ਸਹੀ ਹਾਂ ਤਾਂ ਉਹ ਸੁਣਵਾਈ ਦੇਣ, ਆ ਕੇ ਬੈਠਣ, ਗੱਲਬਾਤ ਕਰਨ।
ਹੂੰ।
ਇਹ ਥੋੜ੍ਹੀ ਆ ਵੀ ਟਰੈਕਟਰ ਹੈ ਨਹੀਂ, ਕੋਈ ਲਿਜਾ ਨਹੀਂ ਸਕਦਾ, ਸਾਡੇ ਘਰੇ ਖੜ੍ਹਾ, ਇਹ ਗੱਲਾਂ ਕਿੱਦਾਂ ਦੀਆਂ ਹੋਈਆਂ?
ਹੂੰ।
ਇਹ ਬੰਦਿਆਂ ਦਾ ਜਿਹੜਾ ਇਹ ਮਰਦਾਂ ਵਾਲੀ ਗੱਲ ਨਹੀਂ ਹੁੰਦੀ ਗੀ।
ਹੂੰ।
ਜੇ ਠੱਗੀ ਮਾਰਨੀ ਹੈ, ਸਿੱਧਾ ਕਹਿਣਾ ਅਸੀਂ ਮਾਰੀ ਆ, ਤਾਂ ਫਿਰ ਜੋ ਵੀ ਕਾਰਵਾਈ ਆ ਉਹ ਜ਼ਰੂਰ ਇਹਨਾਂ 'ਤੇ ਹੋਣੀ ਚਾਹੀਦੀ ਆ।
ਜੀ। ਜੀ।
ਸੋ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ।
ਇਹ ਜਿਹੜੀ ਅ, ਗੱਲਬਾਤ ਹੋਈ ਹੈਗੀ, ਮੈਂ ਤੁਹਾਨੂੰ ਕਾਪੀ, ਟਰੈਕਟਰ ਦੀ ਕਾਪੀ ਹੈ ਤੁਹਾਡੇ ਕੋਲ ਜੀ?
ਹਾਂ, ਪਹਿਲਾਂ ਟਰੈਕਟਰ ਵਿੱਚ ਜਿਹੜੀ ਸੱਠ ਹਜ਼ਾਰ ਦੀ ਗੱਲ ਕਰਦੇ ਆ, ਖੜਾ ਜੀ ਲਖਵਿੰਦਰ ਸਿੰਘ ਨਾਲ ਇਹਨਾਂ ਦੇ, ਇਹ ਪਹਿਲਾਂ ਦੇ ਟਰੈਕਟਰ ਦੀ ਗੱਲ ਆ।
ਇਹ ਇਹ ਲਖਵਿੰਦਰ ਸਿੰਘ ਨੇ ਪਹਿਲਾਂ ਵੀ ਵਿਕਾਇਆ ਟਰੈਕਟਰ ਤੁਹਾਡਾ?
ਹਾਂਜੀ, ਪਹਿਲਾਂ ਹੀ ਵਿਕਾਇਆ ਸਾਡਾ ਟਰੈਕਟਰ।
ਕਿਹਨੂੰ ਵਿਕਾਇਆ?
ਉਹ ਪਿੰਡ ਭਲਾਈ ਵਾਲੇ ਦਾ ਸੀ, ਖੋਨੇ ਸਾਹਿਬ ਜਾਂਦਾ ਬੰਦਾ ਸੀਗਾ, ਟਰੈਕਟਰ ਵੇਚਿਆ ਸੀ ਅਸੀਂ।
ਹੂੰ।
ਉਹਦੇ ਪੈਸੇ ਰਹਿੰਦੇ ਸੀ ਜਿਹੜਾ ਸੱਠ ਹਜ਼ਾਰ ਕਹਿੰਦੇ ਅਸੀਂ, ਉਹਦਾ ਸੱਠ ਹਜ਼ਾਰ ਰੁਪਏ ਸਾਨੂੰ ਆਇਆ, ਪਚਵੰਜਾ ਹਜ਼ਾਰ ਰੁਪਏ ਸਾਡਾ ਉਹ ਵੀ ਰਹਿੰਦਾ ਲਖਵਿੰਦਰ ਨਹੀਂ। ਉਹ ਤਾਂ ਅਸੀਂ ਗਾਂਹ ਬੰਦਾ ਕਹਿੰਦਾ ਵੀ ਮੈਂ ਆਪੇ ਜਾਣੂਗਾ ਜਿਹਨੇ ਨਾ ਦਿੱਤੇ, ਪਰ ਉਹਨੇ ਜਿਹੜੇ ਅੱਠ ਸੌ ਪਚਵੰਜਾ ਚ ਗਾਂਹ ਵਾਲੇ ਬੰਦੇ ਕਹਿੰਦੇ ਅਸੀਂ ਤਾਂ ਜਾਣਦੇ ਨਹੀਂ।
ਹੂੰ। ਜੀ। ਇਹ ਟਰੈਕਟਰ ਦਾ ਪਹਿਲਾਂ ਦਾ ਜਿਹੜੀ ਕੋਈ ਗੱਲਬਾਤ ਹੈ ਇਹਨਾਂ ਦੀ, ਜਾਂ ਸੱਠ ਹਜ਼ਾਰ ਰਹਿੰਦਾ ਜਾਂ ਜਿੰਨੇ ਪੈਸੇ ਰਹਿੰਦੇ ਆ, ਉਹ ਗੱਲਬਾਤ ਆ। ਇਹ ਕਹਿੰਦੇ ਕਿ ਪਹਿਲਾਂ ਵਾਲੇ ਸਾਡੇ ਟਰੈਕਟਰ ਦੀ ਹੈ, ਕਿਉਂਕਿ ਇਹ ਜਿਹੜੇ ਹੈਗੇ ਵੀਰ, ਇਹ ਟਰੈਕਟਰ ਲੈ ਕੇ ਆਉਂਦੇ ਆ ਮੰਡੀਆਂ ਤੋਂ ਜਾਂ ਜਿਵੇਂ ਪਿੰਡਾਂ 'ਚ ਕੋਈ ਹੁੰਦਾ, ਫਿਰ ਉਹਨੂੰ ਲਿਆ ਕੇ ਜਿਹੜਾ ਤਿਆਰ ਕਰਕੇ ਆਪਦੇ ਤਰੀਕੇ ਦੇ ਨਾਲ ਅੱਗੇ ਟਰੈਕਟਰ ਆ ਜਿਹੜੇ ਉਹ ਵੇਚਦੇ ਆ। ਜਿਵੇਂ ਲਖਵਿੰਦਰ ਸਿੰਘ ਦਾ ਦਲਾਲੀ ਦਾ ਕੰਮ ਹੈ, ਇਹ ਆਪਦੀ ਮਿਹਨਤ ਨਾਲ ਚੀਜ਼ ਲਿਆ ਕੇ ਉਹਨੂੰ ਤਿਆਰ ਕਰਕੇ ਜਿਹੜੀ ਕੋਈ ਉਹ 'ਚ ਘਾਟ ਹੁੰਦੀ ਆ ਉਹਨੂੰ ਪੂਰੀ ਕਰਕੇ ਅੱਗੇ ਫੇਰ ਇਹ ਟਰੈਕਟਰ ਆ ਜਿਹੜਾ। ਕਿੰਨੇ ਕੁ ਟਾਈਮ ਦਾ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਘੱਟ ਤੋਂ ਘੱਟ ਸੱਤ ਅੱਠ ਦਾ ਕਰਦਾ ਜੀ, ਦੋ ਹਜ਼ਾਰ ਸੱਤ ਅੱਠ ਦਾ।
ਉਦੋਂ ਪਹਿਲਾਂ ਕਦੇ ਐ ਰੌਲਾ ਨਹੀਂ ਪਿਆ?
ਅੱਜ ਤੱਕ ਨਹੀਂ ਜੀ ਹੋਇਆ ਜੀ, ਪਹਿਲੀ ਵਾਰ ਹੋਇਆ। ਇਹੀ ਲਖਵਿੰਦਰ ਸਿੰਘ ਮੈਥੋਂ ਵੀਹ ਵੀਹ ਟਰੈਕਟਰ ਘਰੋਂ ਲੈ ਕੇ ਗਿਆ ਜੀ, ਦਵਾਏ ਇਹਨਾਂ ਨੇ।
ਹੂੰ। ਉਦੋਂ ਨੀ ਰੌਲਾ ਪਾਇਆ ਲਖਵਿੰਦਰ ਨੇ ਕਦੇ?
ਦਲਾਲੀ ਦਲਾਲੀਆਂ ਲਈਆਂ ਨਾ ਜੀ, ਜੋ ਗਾਂਹ ਵਾਲਾ ਬੰਦਾ ਸਹੀ ਹੋਵੇ ਜੀ, ਫੇਰ ਦਲਾਲ ਦਾ ਕੀ ਰੌਲਾ ਵਿੱਚ ਪੈਂਦਾ ਹੀ ਨਹੀਂ।
ਹੂੰ।
ਇਹ ਤਾਂ ਗਾਂਹ ਵਾਲੇ ਬੰਦੇ ਨੂੰ ਮੁੱਕਰ ਰਹੇ ਆ ਪੈਸੇ, ਉਹਨਾਂ ਦੇ ਮੁੱਕਰਨੇ ਕਰਕੇ ਹੀ ਦਲਾਲ ਵਿਚਾਰਾ ਕੀ ਕਰੇ, ਦਲਾਲ ਦਾ ਦਲਾਲੀਆਂ ਕਰਦਾ, ਹਜ਼ਾਰ ਰੁਪਇਆ ਉਧਰੋਂ ਲੈਂਦਾ, ਹਜ਼ਾਰ ਉਧਰੋਂ ਲੈਂਦਾ, ਉਹਦਾ ਉਹਦਾ ਢਿੱਡ ਭਰ ਤੋਰਦਾ।
ਹੂੰ। ਨਹੀਂ, ਪਰ ਫਿਰ ਇਹ ਹੈ ਨਾ, ਇਕਰਾਰਨਾਮਾ ਵੀ ਕਰ ਗਿਆ ਦਲਾਲ ਤੁਹਾਡੇ ਨਾਲ ਵੀ ਮੈਂ ਪੈਸੇ ਦੇ ਦੂੰ।
ਉਹ ਤਾਂ ਜੀ ਹੁਣ ਫਿਰ ਅਕਸਰ ਜੀ ਉਹਨੂੰ ਜੁੰਮ- ਜਦੋਂ ਅਸੀਂ ਸਾਡੇ ਪਿ- ਨੇੜ ਦੇ ਪਿੰਡ ਦਾ ਹੈ, ਜਦੋਂ ਪੁਲਿਸ ਮੂਹਰੇ ਉਹਦਾ ਨਹੀਂ ਪਹੁੰਚੇ, ਉਹਨੇ ਤਾਂ ਕੋਈ ਜਵਾਬ ਦੇਣਾ ਸੀ, ਉਹਨੇ ਇਕਰਾਰਨਾਮਾ ਤਾਂ ਕਰਿਆ ਵੀ ਉਹ ਜ਼ਿੰਮੇਵਾਰ ਹੈ ਇਸ ਚੀਜ਼ ਦਾ, ਵੀ ਮੈਂ ਪੈਸੇ ਦਵਾਊਂ ਜਾਂ ਮੈਂ ਟਰੈਕਟਰ ਲੈ ਕੇ ਦਊਂ।
ਹੂੰ। ਹੂੰ।
ਹੁਣ ਜਦੋਂ ਉਹਨੂੰ ਟਰੈਕਟਰ ਨਹੀਂ ਦੇ ਰਹੇ, ਉਹ ਵਿਚਾਰਾ ਕਿੱਥੋਂ ਲਿਆ ਕੇ ਦੇਊ?
ਹੂੰ। ਤੁਸੀਂ ਮੰਨਦੇ ਵੀ ਦਲਾਲ ਸਹੀ ਆ?
ਹਾਂਜੀ, ਦਲਾਲ ਇੱਕ ਗੱਲੋਂ ਤਾਂ ਜੀ ਸਾਡੇ ਜਿਵੇਂ ਦਲਾਲੀਆਂ ਲੈਂਦੇ ਆ ਉਸ ਹਿਸਾਬ ਨਾਲ ਤਾਂ ਦਲਾਲ ਸਹੀ ਸੀ, ਪਰ ਜਦੋਂ ਹੁਣ ਦਲਾਲ ਉਹ ਜਿਵੇਂ ਉਹ ਕਹਿੰਦੇ ਵੀ ਸਾਤੋਂ ਦਲਾਲ ਪੈਸੇ ਲੈ ਗਏ, ਇਸ ਹਿਸਾਬ ਨਾਲ ਫਿਰ ਦਲਾਲ ਬੇਈਮਾਨ।
ਹੂੰ। ਹੂੰ। ਜੀ। ਜੀ।
ਉਹਨਾਂ ਦਾ ਰਿਸ਼ਤੇਦਾਰ ਹੈ ਜੀ ਇਹ,
ਉਹਨਾਂ ਦੇ ਕਹਿਣ
ਇੱਧਰ।
ਇਹਨਾਂ ਦੀ ਆਪਸ ਵਿੱਚ ਰਿਸ਼ਤੇਦਾਰੀ ਰਲਦੀ ਆ।
ਹੂੰ।
ਇਹ ਬੰਦੇ ਤੋਂ ਆਦੇ ਅਸੀਂ ਪੈਸੇ ਲੈਣੇ ਆ।
ਹੂੰ।
ਨਾ ਜੇਠੂ ਕਿਆਂ ਵਾਲੇ ਆਦੇ ਅਸੀਂ ਇਸ ਬੰਦੇ ਤੋਂ ਭਲਾਈਆਂ ਵਾਲੇ ਤੋਂ ਪੈਸੇ ਲੈਣੇ ਆ, ਅਸੀਂ ਤਾਂ ਉਹਦੇ ਤੇ ਲੈ ਕੇ ਗਏ ਆ।
ਹੂੰ। ਹੂੰ।
ਇਹਦੇ ਤਾਂ ਕੋਈ ਮਤਲਬ ਨਹੀਂ ਗਾ ਵੀ ਲੈ ਕੇ ਗਿਆ ਦਲਾਲ ਨੇ ਤੁਹਾਨੂੰ ਟਰੈਕਟਰ ਤੋਂ ਦਵਾਤਾ ਦਿੱਤਾ, ਇਹਨਾਂ ਨੇ ਤਾਂ ਦਾਨੇ ਵਾਲਿਆਂ ਨੂੰ ਦਿੱਤਾ ਹੈ, ਦਲਾਲ ਨਾਲ ਤਾਂ ਕੋਈ ਲੱਲਾ ਖੱਖਾ ਇਹਨਾਂ ਨੂੰ।
ਹੂੰ। ਹਾਂ ਬਿਲਕੁਲ। ਹੂੰ।
ਤੇ ਹੁਣ ਉਹਨਾਂ ਨੇ ਇਸ਼ੂ ਬਣਾ ਲਿਆ ਵੀ ਅਸੀਂ ਤਾਂ ਇਹ ਤੋਂ ਦਲਾਲ ਤੋਂ ਪੈਸੇ ਲੈਣੇ, ਅਸੀਂ ਤਾਂ ਉਹਦੇ ਚ ਗਏ ਹਾਂ,
ਵੀ ਉਹ ਉਹਦੇ 'ਚ ਪੈਸਿਆਂ 'ਚ ਟਰੈਕਟਰ ਕੱਟ ਲਿਆ।
ਅਸੀਂ ਤਾਂ ਕਿ ਪੈਸਿਆਂ ਚ ਲਗਾਏ ਜਾਂ ਕਰ ਲਓ ਜਿਹੜਾ ਕੋਈ ਕਰਨਾ।
ਤੁਹਾਡੇ ਨਾਲ ਕੋਈ ਗੱਲ ਹੋਈ ਸੀ ਪਹਿਲਾਂ ਇਸ ਤਰ੍ਹਾਂ ਦੀ?
ਕੋਈ ਡੱਕਾ ਗੱਲ ਨਹੀਂ।
ਕੋਈ ਗੱਲ ਨਹੀਂ ਹੋਈ ਸਾਡੇ ਨਾਲ ਜੀ। ਇੱਕ ਗੱਲ ਇਹ ਅਗਲਾ ਦਾਨ ਸਿੰਘ ਵਾਲੇ ਕਹਿੰਦੇ ਅਸੀਂ ਤਾਂ ਕਿ ਲੈ ਕੇ ਹੀ ਨਹੀਂ ਗਏ, ਪਰ ਮੇਰੇ ਘਰੇ ਦੂਜੇ ਦਿਨ ਵੀਹ ਹਜ਼ਾਰ ਰੁਪਇਆ ਦੇ ਕੇ ਗਿਆ
ਜੀ, ਕੌਣ ਆਇਆ ਸੀ?
ਦਵਿੰਦਰ ਸਿੰਘ।
ਜੀ।
ਉਹ ਮੈਨੂੰ ਇੱਥੇ ਬੈਠਿਆਂ ਨੂੰ ਇੱਥੇ ਪੈਸੇ ਦੇ ਗਿਆ ਵੀਹ ਹਜ਼ਾਰ ਰੁਪਈਆ। ਜੇ ਸਾਨੂੰ ਸਾਨੂੰ ਇੰਨਾ ਪਤਾ ਹੁੰਦਾ ਸੀ, ਉਦੋਂ ਹੀ ਵੀਡੀਓ ਬਣਾ ਲੈਂਦੇ।
ਇਹ ਕਾਪੀ ਹੈ ਟਰੈਕਟਰ ਦੀ?
ਹਾਂਜੀ, ਇਹ ਕਾਪੀ ਆਈ ਟਰੈਕਟਰ ਦੀ।
ਕਾਪੀ ਇਹਨਾਂ ਦੇ ਕੋਲ ਆ ਟਰੈਕਟਰ ਦੀ। ਫਿਰ ਐਫੀਡੇਵਿਟ ਬਣਾਇਆ ਸੀ ਤੁਸੀਂ?
ਨਹੀਂ ਜੀ, ਐਫੀਡੇਵਿਟ ਤਾਂ ਹੁਣ ਜੋ ਸਾਰੇ, ਹਾਂਜੀ, ਜਦੋਂ ਸਾਰੀ ਇਹ ਇਹ ਚੱਲਦਾ ਹੀ ਆ ਜੀ ਮੰਡੀਆਂ ਤੇ ਵੀ ਅੱਠ ਦਸ ਦਿਨਾਂ ਦਾ ਕਰਾਰ ਹੁੰਦਾ ਜੀ।
ਪੈਸੇ ਲੈ ਕੇ ਬਣਾਉਣਾ ਸੀ। ਹੂੰ
ਜਦੋਂ ਮੰਡੀ ਦੇ ਆਉਂਦੇ ਆ ਲੈਣ ਵਾਲੇ, ਸਾਈ ਦੇ ਕੇ ਬੰਦਾ ਜ਼ਿੰਮੇਵਾਰ ਦੇ ਕੇ ਲੈ ਜਾਂਦੇ ਆ, ਜਾਂ ਆਪਾਂ ਜਾਣ ਪਛਾਣਾ ਤਾਂ ਵੀ ਟਰੈਕਟਰ ਇੱਕ ਦੂਜੇ ਜਾਣ ਪਛਾਣਾ ਅਸੀਂ ਲਿਆਉਣੇ ਆ ਹੁਣ ਪਿੰਡਾਂ ਚੋਂ ਵੀ ਟਰੈਕਟਰ ਲਿਆਉਣਾ ਜੀ, ਤੁਹਾਨੂੰ ਅੱਠਾਂ ਦਿਨਾਂ ਨੂੰ ਪੈਸੇ ਦੇ ਕੇ ਜਾਵਾਂਗੇ।
ਹੂੰ ਹੂੰ ਦੇ ਦਿੰਦੇ ਆ। ਹੂੰ ਹੂੰ
ਜਦੋਂ ਪੈਸੇ ਦੇਣ ਜਾਂਦੇ ਉਦੋਂ ਨਾਲ ਤਾਂ ਕਾਪੀ ਫੜਦੇ ਆ, ਨਾਲੇ ਸਰਕਾਰੀ ਨੋਟਰੀ ਟੈਸਟ ਐਫੀਡੇਵਿਟ ਬਣਵਾ ਕੇ ਦਿੰਦੇ ਆ। ਅਸੀਂ ਆਪਦੇ ਵੱਲੋਂ ਦਿੰਦੇ ਹਾਂ, ਉਹਨਾਂ ਤੋਂ ਸੰਭਾਲਦਾ ਲੈਂਦੇ ਆ।
ਜੀ। ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਸਾਨੂੰ ਸਾਡੇ ਪੈਸੇ ਦਵਾਏ ਜਾਣ, ਇਨਸਾਫ ਕੀਤਾ ਜਾਵੇ ਤੇ ਪੁਲਿਸ ਇਸ 'ਚ ਕਾਰਵਾਈ ਕਰੇ।
ਜੀ। ਇਹ buutersreehn ਦਾ ਮਾਮਲਾ, ਪਿੰਡ buutersreehn, ਜ਼ਿਲ੍ਹਾ srimukatsarsahib। ਦੂਜਾ ਪੱਖ ਪਿੰਡ daansinghwala, ਆਪਾਂ ਉੱਥੇ ਦੂਸਰੇ ਪੱਖ ਦੇ ਨਾਲ ਵੀ ਗੱਲਬਾਤ ਰਾਬਤਾ ਕਾਇਮ ਕਰਾਂਗੇ, ਜੇ ਉਹਨਾਂ ਨੇ ਕੋਈ ਗੱਲਬਾਤ ਆਪਣੇ ਨਾਲ ਕੀਤੀ ਉਸ ਪਿੰਡ ਦੇ ਸਰਪੰਚ ਦੇ ਨਾਲ। ਜੇ ਦਾਨ ਸਿੰਘ ਵਾਲੇ ਨਾਲ ਦੂਸਰੇ ਪੱਖ ਨਾਲ ਆਪਣੀ ਗੱਲਬਾਤ ਹੁੰਦੀ, ਉਹ ਜੇਠੂ ਕਿਆਂ ਵਾਲੇ ਕੀ ਕਹਿੰਦੇ ਆ। ਜੇ ਅੱਗੇ ਆਪਣਾ ਤੀਜੀ ਧਿਰ ਨਾਲ ਵੀ ਰਾਬਤਾ ਕਾਇਮ ਹੁੰਦਾ, ਉਹਨਾਂ ਦਾ ਪੱਖ ਆ ਜਿਹੜਾ ਉਹ ਜ਼ਰੂਰ ਸੁਣਾਂਗੇ। ਇਹ ਪਹਿਲੀ ਧਿਰ ਸੀ ਜਿਹਨੇ ਟਰੈਕਟਰ ਵੇਚਿਆ ਸੀ ਅੱਠ ਸੌ ਪਚਵੰਜਾ, ਜਿਹਨੂੰ ਦੋ ਢਾਈ ਮਹੀਨੇ ਹੋ ਗਿਆ ਇਕਰਾਰਨਾਮੇ ਤੋਂ ਜਿਹੜੀਆਂ ਤਰੀਕਾਂ ਉਹ ਅੱਗੇ ਲੰਘ ਗਈਆਂ, ਇਹਨਾਂ ਨੂੰ ਪੈਸੇ ਵੀ ਨਹੀਂ ਮਿਲਦੇ ਤੇ ਟਰੈਕਟਰ ਆ ਜਿਹੜਾ ਉਹ ਵੀ ਨਹੀਂ ਮਿਲਦਾ ਗਾ। ਠੀਕ ਆ, ਇਹ ਪਹਿਲਾ ਪੱਖ ਸੀ ਪਹਿਲੀ ਧਿਰ ਦਾ। ਦੂਜੀ ਧਿਰ ਕੀ ਕਹਿੰਦੀ ਹੈ, ਉਹਨਾਂ ਨੇ ਪੱਖ ਰੱਖਣਾ ਜਾਂ ਨਹੀਂ ਰੱਖਣਾ, ਉਹ ਗੱਲਬਾਤ ਆਪਾਂ ਉਹਨਾਂ ਨਾਲ ਕਰਕੇ ਜਿਹੜਾ ਹੈਗਾ ਉਹ ਕਲੀਅਰ ਜ਼ਰੂਰ ਕਰਾਂਗੇ। ਤੇ ਇਸ ਪਰਿਵਾਰ ਦਾ ਜਿਹੜਾ ਹੈਗਾ ਥੱਲੇ ਵੀਡੀਓ 'ਚ ਨੰਬਰ ਵੀ ਚੱਲ ਰਿਹਾ, ਕਿਸੇ ਨੇ ਇਹਨਾਂ ਨਾਲ ਸੰਪਰਕ ਕਰਨਾ ਹੋਵੇ, ਕਿਸੇ ਜਥੇਬੰਦੀ ਨੇ, ਕਿਸੇ ਹੋਰ ਕਿਸਾਨ ਭਰਾ ਨੇ, ਜਾਂ ਹੋਰ ਵੀ ਕੋਈ ਡਿਟੇਲ ਲੈਣੀ ਹੋਵੇ, ਕਿਉਂਕਿ ਦੋ ਹਜ਼ਾਰ ਸੱਤ ਅੱਠ ਤੋਂ ਟਰੈਕਟਰਾਂ ਦਾ ਜਿਹੜਾ ਕੰਮ ਆ ਉਹ ਕਰਦੇ ਆ, ਉਹ ਇਹਨਾਂ ਨਾਲ ਸੰਪਰਕ ਆ ਜਿਹੜਾ ਤੁਸੀਂ ਕਰ ਸਕਦੇ ਹੋ। ਦੂਸਰੀ ਧਿਰ ਨਾਲ ਆਪਾਂ ਕੋਸ਼ਿਸ਼ ਕਰਾਂਗੇ ਵੀ ਰਾਬਤਾ ਆਪਣਾ ਕਾਇਮ ਹੋ ਜੇ। ਜੁੜੇ ਰਹੋ malukatv ਨਾਲ। ਧੰਨਵਾਦ।